ਦਾ ਇੱਕ ਇਲਾਕਾ ਦਿਆਂਗੇ ਜਿੱਥੇ ਤੁਸੀਂ ਵੀ ਆਜ਼ਾਦੀ ਦਾ ਆਨੰਦ ਮਾਣ ਸਕੋ, ਹਵਾ ਲੈ ਸਕੋ। ਲੇਕਿਨ ਆਜ਼ਾਦ ਹੁੰਦਿਆਂ ਸਾਰ ਸਭ ਤੋਂ ਪਹਿਲਾ ਹਮਲਾ ਪੰਜਾਬ ਤੇ ਹੋਇਆ। ਬਾਕੀ ਸਾਰੇ ਦੇਸ਼ ਦੇ ਵਿੱਚ ਜਿਹੜੀਆਂ ਸੂਬੇ ਬਣਾਏ ਗਏ, ਉਹ ਭਾਸ਼ਾ ਦੇ ਆਧਾਰ ਦੇ ਉੱਤੇ ਬਣਾ ਦਿੱਤੇ ਗਏ, ਲੇਕਿਨ ਪੰਜਾਬ ਨੂੰ ਇਹਦੇ ਵਾਸਤੇ ਵੀ ਜੂਝਣਾ ਪਿਆ। ਔਰ ਉਸ ਤੋਂ ਬਾਅਦ ਪੰਜਾਬੀ ਸੂਬੇ ਮੋਰਚੇ ਤੋਂ ਬਾਅਦ ਧਰਮ ਯੁੱਧ ਮੋਰਚਾ, ਕਪੂਰੀ ਦੇ ਮੋਰਚਾ, ਬਹੁਤ ਮੋਰਚੇ ਲੱਗੇ। ਪਰ ਕਿਉਂਕਿ ਜਿਹੜੀ ਇੱਕ ਦੇਸ਼ ਵਿੱਚ ਕੋਈ ਸਰਕਾਰ ਹੋਵੇ, ਉੱਤੇ ਇੱਕ ਡੀਪ ਸਟੇਟ ਪਾਲਿਸੀ ਚੱਲਦੀ ਆ, ਡੂੰਘੀ ਸਰਕਾਰੀ ਨੀਤੀ ਪੰਜਾਬ ਦੇ ਪ੍ਰਤੀ ਔਰ ਜੰਮੂ ਕਸ਼ਮੀਰ ਦੇ ਪ੍ਰਤੀ, ਕਿਉਂਕਿ ਬਾਰਡਰ ਸਟੇਟਸ ਨੇ, ਘੱਟ ਗਿਣਤੀਆਂ ਦੀਆਂ ਸਟੇਟਸ ਨੇ, ਪਰ ਪੰਜਾਬ ਦਾ ਇਤਿਹਾਸ ਕਿਉਂਕਿ ਚੁੱਭਦਾ ਹੈ, ਜੋ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੋਲਾਂ ਸੌ ਨੜਿੰਨਵੇਂ ਵਿੱਚ ਜਦੋਂ ਖਾਲਸੇ ਦੀ ਸਿਰਜਣਾ ਕੀਤੀ, ਜੋ ਉਸ ਵਕਤ ਜ਼ੁਲਮ ਹੋ ਰਿਹਾ ਸੀ, ਘੱਲੂਘਾਰੇ ਹੋਏ, ਉਹਦੇ ਵਿਰੋਧ ਵਿੱਚ ਜਦੋਂ ਖੜੇ ਹੋਏ, ਠੀਕ ਸੌ ਸਾਲ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਦੀ ਸਥਾਪਨਾ ਕਰਤੀ, ਜਿੱਥੇ ਸਿੱਖਾਂ ਦੀ ਗਿਣਤੀ ਸਭ ਤੋਂ ਘੱਟ ਸੀਗੀ, ਸਭ ਤੋਂ ਵੱਧ ਮੁਸਲਮਾਨ ਗਿਣਤੀ ਸੀ, ਫਿਰ ਹਿੰਦੂ ਆਬਾਦੀ ਸੀ ਤੇ ਤੀਸਰੇ ਨੰਬਰ ਤੇ ਸਿੱਖ ਸੀ। ਲੇਕਿਨ ਉਹ ਜਿਹੜਾ ਉਹਨਾਂ ਦਾ ਰਾਜ ਰਿਹਾ ਚਾਲੀ ਪੰਤਾਲੀ ਸਾਲ, ਉਹ ਇੱਕ ਦੁਨੀਆ ਦੇ ਵਿੱਚ ਸਭ ਤੋਂ ਬਿਹਤਰੀਨ ਰਾਜ, ਜਿੱਥੇ ਕੋਈ ਕੈਪੀਟਲ ਪਨਿਸ਼ਮੈਂਟ ਨਹੀਂ, ਜਿੱਥੇ ਕੋਈ ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ ਔਰ ਸਭ ਨਾਲ ਇਨਸਾਫ, ਚਾਹੇ ਮਹਾਰਾਜਾ ਦੀ ਰੱਖ ਅੱਖ ਇੱਕ ਸੀਗੀ, ਲੇਕਿਨ ਉਹਨੇ ਇਨਸਾਫ ਸਭ ਨੂੰ ਬਰਾਬਰ ਦਾ ਦਿੱਤਾ। ਸੋ ਚੁੱਭਦਾ ਆਪਣਾ ਪਿਛੋਕੜ ਹੈ ਜੋ ਬੋਤਾ ਸਿੰਘ ਦਾ, ਗਰਜਾ ਸਿੰਘ ਦਾ, ਸੁੱਖਾ ਸਿੰਘ ਦਾ, ਮਹਿਤਾਬ ਸਿੰਘ ਦਾ, ਮਾਈ ਭਾਗੋ ਦਾ, ਔਰ ਇਹ ਜਿਹੜੇ ਆਪਾਂ ਚਿੰਨ੍ਹ ਬਣਾਏ, ਜਿਹੜੇ ਚਿੰਨ੍ਹ ਗੱਡੇ ਇਸ ਦੇਸ਼ ਦੇ ਵਿੱਚ, ਔਰ ਇਨਸਾਨੀਅਤ ਤੇ ਮਨੁੱਖਤਾ ਦੀ ਰਖਵਾਲੀ ਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਕੁਰਬਾਨੀ, ਕਹਿੰਦੇ ਤਾਂ ਹਨ ਕਿ ਹਿੰਦ ਦੀ ਚਾਦਰ ਹੈ, ਲੇਕਿਨ ਅਗਰ ਹਿੰਦ ਦੀ ਚਾਦਰ ਮੰਨਦੇ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਹਿਯੋਗੀਆਂ ਦੇ ਖਿਲਾਫ ਐਨਐਸਏ ਨਾ ਲਾਉਂਦੇ। ਮੇਰੇ ਵੀਰੋ, ਐਨਐਸਏ ਸਭ ਤੋਂ ਵੱਡਾ ਰਿਜੈਕਟਡ ਕਾਨੂੰਨ ਹੈ ਦੁਨੀਆ ਦਾ। ਕਿਸੇ ਦੇਸ਼ ਵਿੱਚ ਬਿਨਾਂ ਅਪੀਲ, ਦਲੀਲ, ਜ਼ਮਾਨਤ ਕਿਤੇ ਕਿਸੇ ਦੇਸ਼ ਵਿੱਚ, ਸਿਵਾਏ ਆ ਛੋਟੇ ਮੋਟੇ ਪਾਕਿਸਤਾਨ ਜਾਂ ਆਪਣੇ ਬੰਗਲਾਦੇਸ਼, ਜਿਹੜੇ ਇਸ ਤਰ੍ਹਾਂ ਦੇ ਥਰਡ ਵਰਲਡ ਕੰਟਰੀਜ਼ ਨੇ, ਉੱਥੇ ਹੋ ਸਕਦਾ ਵਾ, ਲੇਕਿਨ ਐਨਐਸਏ ਸਭ ਤੋਂ ਡਰੇਕੋਨੀਅਨ, ਇਸੇ ਪਾਰਲੀਮੈਂਟ ਵਿੱਚ ਐਨਐਸਏ ਤੇ ਟਾਡਾ ਰਿਜੈਕਟ ਹੋ ਚੁੱਕੇ ਨੇ, ਲੇਕਿਨ ਇਸ ਦੇਸ਼ ਦੀ ਮੌਜੂਦਾ ਸਰਕਾਰ ਨੇ ਯੂਆਪਾ ਤੇ ਐਨਐਸਏ ਨੂੰ ਦਾ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਔਰ ਇੱਥੇ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਕੁਝ ਆਪਣੇ ਨਾਲ, ਮੈਂ ਆਜ਼ਾਦ ਦੇਸ਼ ਦੀ ਗੱਲ ਕਰਦਾ, ਤੁਸੀਂ ਕੋਈ ਕਸਰ ਨਹੀਂ ਛੱਡੀ ਕਿਸੇ ਨੇ ਇੱਥੇ ਜਿੰਨੇ ਤੁਸੀਂ ਖੜੇ ਹੋ, ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ।
ਮੈਨੂੰ ਦੁੱਖ ਇਸ ਗੱਲ ਨਾਲ ਕਹਿਣਾ ਪੈਂਦਾ, ਹੋ ਸਕਦਾ ਕਿਸੇ ਨੂੰ ਕੌੜੀ ਲੱਗੇ ਗੱਲ, ਲੇਕਿਨ ਸਾਡੀ ਲੀਡਰਸ਼ਿਪ ਹਮੇਸ਼ਾ ਕੰਪਰੋਮਾਈਜ਼ ਰਹੀ ਹੈ। ਤੁਸੀਂ ਤਾਂ ਦੱਬ ਕੇ ਪ੍ਰੈਸ਼ਰ ਬਣਾ ਦਿੱਤਾ। ਜਦੋਂ ਲੜਾਈ ਐਨ ਕੰਢੇ ਤੇ ਚੱਲ ਜਾਂਦੀ ਆ, ਉਹ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰ ਦਿੰਦੇ ਨੇ ਜਿਹਦੇ ਨਾਲ ਸਾਰੀ ਕੌਮ ਨੂੰ ਸ਼ਰਮਨਾਕ ਹੋਣਾ ਪੈਂਦਾ ਵਾ। ਸੋ ਅੱਜ ਵੀ ਜਿਹੜੇ ਸਾਡੇ ਜਿਹੜੇ ਕਹਿੰਦੇ ਕਿ ਅਸੀਂ ਪੰਥ ਦੀ ਰਖਵਾਲੀ ਕਰਦੇ ਆ, ਜਿਹੜੇ ਕਹਿੰਦੇ ਕਿ ਅਸੀਂ ਪੰਥ ਦੇ ਵਾਰਿਸ ਹਾਂ, ਉਹ ਕਿੱਥੇ ਨੇ? ਉਹ ਕਿੱਥੇ ਆ ਜਦੋਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਤਾ? ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਬੱਚਿਆਂ ਨੂੰ ਬਖਸ਼ਿਆ ਨਹੀਂ ਗਿਆ। ਐਨਐਸਏ ਤਾਂ ਉਹਨਾਂ ਤੇ ਲੱਗਣੀ ਚਾਹੀਦੀ ਸੀਗੀ, ਐਨਐਸਏ ਤਾਂ ਸੁਮੇਧ ਸਿੰਘ ਸੈਣੀ ਤੇ ਲੱਗਣੀ ਚਾਹੀਦੀ ਆ, ਐਨਐਸਏ ਤਾਂ ਉਹਨਾਂ ਤੇ ਲੱਗਣੀ ਚਾਹੀਦੀ ਸੀ ਜਿਨ੍ਹਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਨੂੰ ਇਕੱਤੀ ਬੱਤੀ ਸਾਲ ਤੋਂ ਚੱਕ ਕੇ ਉਹਦਾ ਇੱਕ ਫਰਜ਼ੀ ਮੁਕਾਬਲੇ ਵਿੱਚ ਕਤਲ ਕਰ ਦਿੱਤਾ। ਲੇਕਿਨ ਲੱਗ ਕਿਹਦੇ ਤੇ ਰਹੀ ਆ? ਜਿਹੜਾ ਅੰਮ੍ਰਿਤ ਦਾ ਪ੍ਰਚਾਰ ਕਰ ਰਿਹਾ ਹੈ, ਜਿਹੜਾ ਨਸ਼ਿਆਂ ਦਾ ਵਿਰੋਧ ਕਰ ਰਿਹਾ। ਮੈਂ ਜਿੰਨਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਵਾਰਿਸ ਪੰਜਾਬ ਦੀ ਐਕਟੀਵਿਟੀ ਦੇਖੀ, ਕਿਸੇ ਤਰ੍ਹਾਂ ਦੀ ਕੋਈ ਐਂਟੀ ਨੈਸ਼ਨਲ ਗੱਲ ਨਹੀਂ ਸੀ। ਉਹ ਤਾਂ ਮੌਕਾ ਲੱਭ ਰਹੇ ਸੀਗੇ ਕਿ ਜਦ ਇਹ ਗੱਲ ਮਾੜੀ ਜਿਹੀ ਇੱਦਾਂ ਦੀ ਗਰਮ ਕਰੇ, ਅਸੀਂ ਚੱਕਾਂਗੇ। ਵੱਧ ਤੋਂ ਵੱਧ ਅੰਮ੍ਰਿਤਸਰ ਦਾ ਅਜਨਾਲੇ ਪੁਲਿਸ ਸਟੇਸ਼ਨ ਦਾ ਜਿਹੜਾ ਵਾਕਿਆ ਸੀਗਾ। ਕੀ ਤੁਹਾਡੇ ਦੇਸ਼ ਦਾ ਸੰਵਿਧਾਨ ਐਡਾ ਕਮਜ਼ੋਰ ਆ ਕਿ ਤੁਸੀਂ ਇੱਕ ਵਿਅਕਤੀ ਨੂੰ ਬਜਾਏ ਉੱਥੇ ਤਿੰਨ ਸੌ ਸੱਤ ਲਾ ਦਿੰਦੇ, ਚਾਰ ਸੌ ਬਵੰਜਾ ਲਾ ਦਿੰਦੇ, ਅੰਮ੍ਰਿਤਸਰ ਜੇਲ੍ਹ 'ਚ ਰੱਖਦੇ, ਟ੍ਰਾਇਲ ਕਰਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਤੁਸੀਂ ਚੱਕ ਕੇ ਉਹਨੂੰ ਡਿਬਰੂਗੜ੍ਹ ਦੀ ਉਸ ਜੇਲ੍ਹ 'ਚ ਭੇਜਤਾ ਜੇ ਸਟੇਟ ਵਿੱਚ ਸਭ ਤੋਂ ਘੱਟ ਸਿੱਖਾਂ ਦੀ ਆਬਾਦੀ ਹੈ, not even one percent, ਇੱਕ ਫੀਸਦੀ ਸਿੱਖ ਦੀ, ਤਾਂ ਕਿ ਉੱਥੇ ਉਹਨੂੰ ਮਿਲ ਨਾ ਸਕੇ, ਕੋਈ ਇਹਦੀ ਮਦਦ ਨਾ ਕਰ ਸਕੇ, ਇਹਦੀ ਕੋਈ ਆਵਾਜ਼ ਨਾ ਉੱਠ ਸਕੇ। ਔਰ ਇੱਥੇ ਦੁੱਖ ਇੱਥੇ ਇੱਥੇ ਹੁਣ ਆਉਂਦਾ ਕਿ ਹੁਣ ਸਾਡਾ ਪੰਜਾਬ ਦਾ ਮੁੱਖ ਮੰਤਰੀ ਪੱਗ ਆ ਬੰਨੀ ਹੋਈ ਸਿਰ ਦੇ ਉੱਤੇ, ਭਗਵੰਤ ਸਿੰਘ ਮਾਨ ਹੈ, ਬਾਨਵੇਂ ਆਦਮੀ ਪੰਜਾਬ ਨੇ ਜਿਤਾਏ, ਇਹਨੇ ਪਲੇਟ 'ਚ ਰੱਖ ਕੇ ਦੇ ਦਿੱਤਾ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਦੀ ਸਰਕਾਰ ਦੇ ਉੱਤੇ। ਮੈਂ ਸੁਣਿਆ ਕੇਜਰੀਵਾਲ ਦਾ ਬਿਆਨ, ਕਹਿੰਦਾ ਹਮਨੇ ਦਿੱਲੀ ਨੇ ਹਮਾਰੀ ਮਦਦ मांगी, हमने दी, अगर दिल्ली दोबारा हमारी मदद मांगेगी हम उनको भी देंगे। ਬੀਜੇਪੀ ਦਾ ਰਵੱਈਆ ਤਾਂ ਆਪਾਂ ਨੂੰ ਪਤਾ ਵਾ, ਇਹਦੇ 'ਚ ਕੋਈ ਲੁਕੀ ਛੁਪੀ ਗੱਲ ਨਹੀਂ ਕਿ ਉਹ ਘੱਟ ਗਿਣਤੀਆਂ ਦੇ ਖਿਲਾਫ ਨੇ, ਉਹ ਮੈਜੋਰਿਟੇਰੀਅਨ ਸਟੇਟ ਬਣਾ ਰਹੇ ਨੇ, ਉਹ ਥੀਓਕ੍ਰੈਟਿਕ ਸਟੇਟ ਬਣਾਉਣ ਵੱਲ ਵਧ ਰਹੇ ਨੇ। ਆ ਜਿਹੜਾ ਹੁਣ ਕਾਨੂੰਨ ਬਣਿਆ ਉੱਤਰਾਖੰਡ ਵਿੱਚ ਯੂਨੀਅਨ ਯੂਨੀਫਾਰਮ ਸਿਵਲ ਕੋਡ, ਇਹ ਸਾਰੇ ਦੇਸ਼ ਵਿੱਚ ਚੌਵੀ ਦੀ ਇਲੈਕਸ਼ਨ ਤੋਂ ਬਾਅਦ ਲਾਗੂ ਹੋਣਾ ਵਾ। ਸਾਰਿਆਂ ਨੂੰ ਇੱਕ ਨੱਕੇ ਦੇ ਵਿੱਚ ਦੀ ਲੰਘਣਾ ਪੈਣਾ ਵਾ, ਨਾ ਮੁਸਲਮਾਨਾਂ ਦੇ, ਨਾ ਬੋਧੀਆਂ ਦੇ, ਨਾ ਜੈਨੀਆਂ ਦੇ, ਨਾ ਈਸਾਈਆਂ ਦੇ, ਨਾ ਦਲਿਤਾਂ ਦੇ, ਨਾ ਸਿੱਖਾਂ ਦੇ ਉਹ ਰੀਤੀ ਰਿਵਾਜ ਰਹਿਣਗੇ ਜਿਹੜੇ ਵਾਸਤੇ ਆਪਾਂ ਮੰਗ ਰਹੇ ਹਾਂ। ਅਸੀਂ ਤਾਂ ਬਹੁਤ ਦੇਰ ਤੋਂ ਕਹਿ ਰਹੇ ਕਿ ਸਿੱਖ ਇੱਕ ਵੱਖਰੀ ਕੌਮ ਹੈ। ਸਾਡੇ ਉਸ ਵਕਤ ਦੇ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਉੱਨੀ ਸੌ ਚੁਰਾਸੀ ਚ ਦਰਬਾਰ ਪਾਰਲੀਮੈਂਟ ਦੇ ਸਾਹਮਣੇ ਕਨਸਟੀਟਿਊਸ਼ਨ ਦੀ ਧਾਰਾ ਪੱਚੀ ਕਲੌਜ਼ ਇੱਕ ਉਹਨੂੰ ਪਾੜ ਕੇ ਸੁੱਟਿਆ ਹੋਇਆ, ਅੱਗ ਲਾ ਦਿੱਤੀ ਸੀਗੀ। ਲੇਕਿਨ ਸਾਨੂੰ ਦੁੱਖ ਆਪਣਿਆਂ ਤੇ ਆ। ਉਹ ਤਾਂ ਕਰਨਗੇ ਸਭ ਕੁਝ, ਉਹ ਤਾਂ ਹਲੇ ਚੌਵੀ ਤੋਂ ਬਾਅਦ ਪਤਾ ਨਹੀਂ ਕੀ ਕੁਝ ਹੋਣਾ ਇੱਥੇ। ਲੇਕਿਨ ਜਿਨ੍ਹਾਂ ਨੂੰ ਅਸੀਂ ਆਪਣੇ ਸਮਝ ਕੇ ਵੋਟ ਪਾਇਆ, ਉਹ ਕਹਿੰਦੇ ਅਸੀਂ ਐਨਐਸਏ ਲਾ ਦਿੰਦੇ ਆ। ਔਰ ਵਿਧਾਨ ਸਭਾ ਦੇ ਵਿੱਚ ਇਸ ਵਾਰ ਮੈਨੂੰ ਮਿੱਥ ਕੇ ਰੋਕਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੰਦੀ ਸਿੰਘਾਂ ਦੀ ਅਤੇ ਕਿਸਾਨ ਅੰਦੋਲਨ ਦੀ ਗੱਲ ਉੱਠਣ ਜਾ ਰਹੀ ਆ। ਮੈਨੂੰ ਟਾਰਗੇਟ ਕਰਕੇ ਮੈਂ ਚਾਰ ਦਿਨ, ਪੰਜ ਦਿਨ ਹੱਥ ਖੜਾ ਰੱਖਿਆ ਇਸ ਤਰੀਕੇ ਨਾਲ, ਪਰ ਨਹੀਂ ਮੈਨੂੰ ਮੌਕਾ ਦਿੱਤਾ ਗਿਆ। ਸੋ ਅੱਜ ਤੁਹਾਡੀ ਕਚਹਿਰੀ ਵਿੱਚ ਆਇਆ ਭਰਾਓ, ਅਸੀਂ ਚਾਹੇ ਕਿਤੇ ਬੈਠੇ ਹੋਈਏ, ਕਿਉਂਕਿ ਮੈਂ ਇਸ ਗੱਲ ਦਾ ਮੁਦਈ ਹਾਂ ਕਿ ਜੇ ਆਪਣੇ ਰਿਪਰੈਜ਼ੈਂਟੇਟਿਵ ਤੁਹਾਡੇ ਕਿਸੇ ਵਿਰੋਧੀ ਪਲੇਟਫਾਰਮ ਤੇ ਵੀ ਬੈਠੇ ਨੇ, ਉਹ ਤੁਹਾਡਾ ਕੋਈ ਭਲਾ ਸੋਚਣਗੇ, ਕੋਈ ਮਾੜੀ ਗੱਲ ਨਹੀਂ ਕਰਨਗੇ। ਇਸ ਲਈ ਆ ਜਿਹੜਾ ਐਨਐਸਏ ਵਾਲਾ ਕੰਮ ਹੈ, ਇਹਦੀ ਸਖਤ ਤੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਤਾੜਨਾ ਕਰਦੇ ਹਾਂ ਕਿ ਆ ਜਿਹੜਾ ਇਕੱਠ ਹੋਇਆ ਅੱਜ ਆਪ ਮੁਹਾਰੇ ਔਰ ਜਿਹੜੇ ਇੱਥੇ ਮਤੇ ਪੜ੍ਹੇ ਗਏ ਨੇ, ਉਹਨਾਂ ਦੀ ਤਾਈਦ ਕਰਦਾ ਮੈਂ। ਔਰ ਮੈਂ ਅੱਜ ਦੇ ਹਾਕਮਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਦਿੱਲੀ ਯਾਰ ਚੀਕਾਂ ਮਾਰਦੇ ਹੋ, ਚੀਕਾਂ। अरविंद केजरीवाल कह रहा हम तो कट्टर ईमानदार हैं, हमारे सिसोदिया और सत्येंद्र जैन को जेल में बंद कर दिया शराब घोटाले में। ਯਾਰੋ, ਡੇਢ ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਤੱਕ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਹੋ ਗਈਆਂ। ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਰੁਪਇਆ ਸ਼ਰਾਬ ਘੁਟਾਲੇ ਵਿੱਚ ਸਾਬਤ ਹੋ ਰਿਹਾ ਵਾ ਤੇ ਪੰਜਾਬ ਦੇ ਵਿੱਚ
ਪਿੰਡ ਪੰਡਾਲੇ ਤੋਂ ਨੌਜਵਾਨਾਂ ਦਾ ਜਥਾ ਸੁਖਮਨਜੀਤ ਸਿੰਘ ਭੰਡਾਰਾ ਲੈ ਕੇ ਆਏ ਨੇ। ਵਾਰਸ ਪੰਜਾਬ ਜਥੇਬੰਦੀ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਲੈਣਾ ਸਿੰਘ ਜੀ ਮੇਰੇ ਬਿਲਕੁਲ ਗੁਆਂਢੀ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਵਿਦਿਆਲਾ ਵੀ ਲਾ ਰਹੇ। ਇਹ ਸਾਡਾ ਬਹੁਤ ਜ਼ਿਆਦਾ ਸਹਿਜ, ਸੰਜਮ ਤੇ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਸਮਝਣਾ। ਮਾਤਾ ਜੀ ਦੇ ਕੋਲ ਇੱਕ ਸੰਦੇਸ਼ ਪਹੁੰਚਿਆ, ਬੜਾ ਅਹਿਮ ਹੈ, ਮਾਤਾ ਜੀ ਤੁਹਾਡੇ ਨਾਲ ਸਾਂਝਾ ਕਰਨਗੇ। ਉਹਦੇ ਤੋਂ ਉਪਰੰਤ ਸਿੱਖ ਕੌਮ ਦੀ ਸਰਮੌਰ ਸੰਸਥਾ ਮੀਰੀ ਪੀਰੀ ਦੇ ਮਰਕਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਚੰਗਾ ਹੋ ਗਿਆ ਹੈ ਕਿ ਉਹ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਿੱਖ ਨੌਜਵਾਨੀ ਹੈ ਉਹਦੀ ਨਸਲਕੁਸ਼ੀ ਕਰਨਾ ਚਾਹੁੰਦੇ ਨੇ। ਸਾਡੇ ਵੱਲੋਂ ਤਾਂ ਕੇਵਲ ਆਪਣੀ ਹੱਕਾਂ ਮੰਗੀ ਪ੍ਰਤੀ ਪ੍ਰਗਟਾਈ ਜਾ ਰਹੀ ਜਿਹੜੀ ਇੱਕ ਤਰ੍ਹਾਂ ਦੀ ਮੀਡੀਆ ਜਾਂ ਮਨੁੱਖੀ ਅਧਿਕਾਰ ਸੰਗਠਨਾਂ ਦਾ ਧਿਆਨ ਖਿੱਚਣ ਦੇ ਵਾਸਤੇ ਭੁੱਖ ਹੜਤਾਲ ਸੀ, ਜਿਹੜਾ ਕਿ ਸਾਡਾ ਸੰਵਿਧਾਨਕ ਹੱਕ ਸੀ, ਪਰ ਉਹਦੇ ਦੌਰਾਨ ਵੀ ਜਿਸ ਤਰ੍ਹਾਂ ਦਾ ਕਠੋਰ ਵਤੀਰਾ ਸਰਕਾਰਾਂ ਦੇ ਵੱਲੋਂ ਧਾਰਨ ਕੀਤਾ ਗਿਆ। ਹੁਣ ਮੈਂ ਇਹਦੇ 'ਚ ਦੱਸ ਦਵਾਂ ਕਿ ਸਰਦਾਰ ਬਸੰਤ ਸਿੰਘ ਸਾਡਾ ਵੀਰ, ਉਹਦੇ ਪਿਤਾ ਜੀ ਬੈਠੇ ਨੇ। ਡੀਹਾਈਡਰੇਸ਼ਨ ਦੇ ਨਾਲ ਕਿਡਨੀ ਸ਼ਰਿੰਕ ਹੋ ਗਈਆਂ, ਆਈਸੀਯੂ ਦੇ ਵਿੱਚ ਲਿਜਾਣਾ ਪਿਆ। ਕੁਲਵੰਤ ਸਿੰਘ ਐਪੀਲੈਪਟਿਕ ਮਿਰਗੀ ਦੇ ਮਰੀਜ਼ ਨੇ, ਦੋ ਵਾਰੀ ਦੌਰੇ ਪਏ, ਐਮ ਆਰ ਆਈ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਜੇ ਕੁਝ ਤੁਸੀਂ ਲਿਕੁਇਡ ਨਹੀਂ ਲਓਗੇ, ਤੁਹਾਡੀ ਜਾਨ ਜਾ ਸਕਦੀ ਹੈ, ਆਈਸੀਯੂ ਚ ਲਿਜਾਣਾ ਪਿਆ। ਇਸੇ ਤਰ੍ਹਾਂ ਦਲਜੀਤ ਸਿੰਘ ਕਲਸੀ, ਉਹਨਾਂ ਦਾ ਭਾਰ ਕੀਤਾ। ਇਹ ਜਿੰਨੇ ਵੀ ਸਾਰੇ ਸਿੰਘ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਦੀਆਂ ਤਸ਼ੱਦਦ ਦੀ ਜਿਹੜੇ ਵਰਤਾਰੇ ਨੂੰ ਵਰਤਾਏ ਰਹੇ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਲਿਖਿਆ ਕਿ ਸਾਨੂੰ ਆਪਸੀ ਵਿਰੋਧਾਂ ਤੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਹੁਣ ਇਕਜੁੱਟ ਹੋਣ ਦੀ ਲੋੜ ਹੈ ਤੇ ਇਸ ਇਕੱਠ ਦੀ ਅਹਿਮੀਅਤ ਨੂੰ ਪਛਾਣਨ ਦੀ ਲੋੜ ਹੈ। ਅਸੀਂ
ਪਰ ਮੈਂ ਬੋਲਣਾ ਤਾਂ ਜ਼ਰੂਰ ਸਮਝਿਆ ਕਿ ਜੋ ਸੱਟ ਦਿੱਲੀ ਨੂੰ ਵੱਜ ਰਹੀ ਸੀ, ਆਪਾਂ ਹਰ ਇੱਕ ਮਹਿਸੂਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਕੋਲੋਂ ਕੋਈ ਅਸਲਾ ਨਹੀਂ ਮਿਲਿਆ, ਆਰਡੀਐਕਸ ਨਹੀਂ ਮਿਲਿਆ, ਕੋਈ ਦੇਸ਼ ਨੂੰ ਤੋੜਨ ਵਾਲੀ ਸਾਜ਼ਿਸ਼ ਨਾਕਾਮ ਨਹੀਂ ਹੋਈ, ਪਰ ਕਿਉਂ ਡਿਬਰੂਗੜ੍ਹ ਭੇਜਿਆ? ਕਿਉਂ? ਕਿਉਂਕਿ ਉਹ ਅੰਮ੍ਰਿਤ ਛਕਾ ਰਿਹਾ ਸੀ ਤੇ ਮੋਰਚਾ ਬੁਲੰਦੀਆਂ ਵੱਲ ਜਾਊਗਾ। ਮੈਂ ਸਮਝਦਾ ਅੱਜ ਹੋ ਸਕਦਾ ਹੈ, ਜਿਵੇਂ ਵਾਰ-ਵਾਰ ਪ੍ਰਬੰਧਕ ਕਹਿ ਰਹੇ ਹੈ ਕਿ ਸਾਨੂੰ ਆਸ ਨਹੀਂ ਸੀ ਕਿ ਐਡਾ ਵੱਡਾ ਇਕੱਠ ਹੋ ਜੂ, ਅਸੀਂ ਪ੍ਰਬੰਧ ਨਹੀਂ ਕਰ ਸਕੇ, ਪਰ ਜਿਸ ਤਰ੍ਹਾਂ ਸਾਡੀਆਂ ਬੀਬੀਆਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬਹਿ ਕੇ ਸਵਾ ਸਵਾ ਮਣ ਦੇ ਪੀਸਣੇ ਪੀਸਦੀਆਂ ਸੀ ਅਤੇ ਕਹਿੰਦੀਆਂ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸੋਇਆ ਹੋਏ। ਜੇ ਭਾਰਤੀ ਹਕੂਮਤ ਦੇ ਕਹਿਣ ਤੇ ਪੰਜਾਬ ਦੀ ਹਕੂਮਤ ਨੇ ਪੰਜਾਬ ਦੀ ਹਕੂਮਤ ਨੇ ਕੱਲ੍ਹ ਤੋਂ ਰਾਤ ਤੋਂ ਸਾਡੇ ਸਿੱਖ ਆਗੂਆਂ ਨੂੰ ਜਾਂ ਇਸ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਨੂੰ ਰੋਕਿਆ, ਇਹ ਉਹ ਰੋਸ ਦੀ ਨਿਸ਼ਾਨੀ ਹੈ ਕਿ ਜਿਹੜਾ ਨੌਜਵਾਨ ਨਹੀਂ ਵੀ ਆਉਣਾ ਚਾਹੁੰਦਾ ਸੀ, ਉਹ ਵੱਡੀ ਗਿਣਤੀ 'ਚ ਪਹੁੰਚਿਆਗਾ।
ਬਾਹਰ ਸੀ, ਇਸ ਕਰਕੇ ਸਬੱਬ ਬਣ ਗਿਆ, ਮੌਕਾ ਬਣ ਗਿਆ ਤੇ ਦਾਸ ਨੇ ਇੱਧਰ ਆਣ ਕੇ ਆਪ ਸਭ ਜੀ ਦੇ ਦਰਸ਼ਨ ਕੀਤੇ ਆ। ਦਾਸ ਇਹ ਗੱਲ ਦੀ ਬੇਨਤੀ ਕਰਦਾ ਹੋਏ ਹਮੇਸ਼ਾ, ਭਾਵੇਂ ਇਹ ਕਿਸਾਨੀ ਮੋਰਚਾ ਹੋ ਜੇ, ਇਕੱਠ ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ ਜੋ ਸੈਂਟਰ ਦੇ ਅਧੀਨ ਹੀ ਆਪਰੇਟ ਕਰਦੀ ਹੈ, ਉਹਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਇੱਕ ਆਵਾਜ਼ ਬਣ ਗਿਆ ਇਹ ਇਕੱਠ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਗੁਰਭਾਈਆਂ ਦੇ ਉੱਤੇ ਜਿੰਨਾ। ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਸੀਮਿਤ ਹੈ, ਸੋ ਦੋ ਤਿੰਨ ਚੰਦ ਕੁ ਬੇਨਤੀਆਂ ਦਾਸ ਨੇ ਕਰਕੇ ਖਿਮਾ ਦਾ ਜਾਚਕ ਹੋ ਜਾਣਾ ਹੈ। ਸਭ ਤੋਂ ਪਹਿਲਾਂ ਤਾਂ ਜੋ ਇਹ ਪੱਗਾਂ ਦਾ ਇਕੱਠ ਹੈ, ਮੈਂ ਭਗਵੰਤ ਮਾਨ ਨੂੰ ਵੀ ਕਹੂੰਗਾ ਤੇ ਸੈਂਟਰ ਦੀ ਸਰਕਾਰ ਨੂੰ ਵੀ ਕਹੂੰਗਾ, ਕਰਾ ਇਹ ਪੱਗਾਂ ਦਾ ਇਕੱਠ ਇੱਕ ਵਾਰੀ ਵੇਖ ਲਓ, ਇਹ ਦਬਾਇਆ ਨਹੀਂ।
ਬੋਲਣ ਦੀ ਸਵੇਰ ਦਾ ਇਹਨਾਂ ਨੇ ਕਿਹਾ ਕਿ ਇਹ ਸਰਦਾਰ ਸੁਖਮੀਤ ਸਿੰਘ ਤੇ ਸਰਦਾਰ ਸੁਰਜੀਤ ਸਿੰਘ ਨੇ, ਇਹਨਾਂ ਨੂੰ ਯਾਦ ਰੱਖਿਓ ਜੀ, ਇਹ ਕਵੀਸ਼ਰੀ ਜਥਾ ਹੈ। ਇਹ ਕਹਿ ਰਹੇ ਸੀ ਜੀ ਜਿੰਨਾ ਚਿਰ ਨਾਂ ਨਹੀਂ ਬੋਲਿਆ ਓਨਾ ਚਿਰ ਅਸੀਂ ਜਾਣਾ ਨਹੀਂ, ਸੋ ਮੈਂ ਨਾਂ ਬੋਲ ਦਿੱਤਾ ਜੀ। ਹੁਣ ਖੁਸ਼ ਹੋ? ਮਿਹਰਬਾਨੀ ਜੀ।